ਉਹ ਨਾ ਸੁਣ ਸਕਦੇ ਸੀਗੇ ਜੀ, ਨਾ ਉਹ ਬੋਲ ਸਕਦੇ ਸੀ। ਉਸ ਉਸ ਬੰਦੇ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਇਹਨਾਂ ਦੀ ਮ- ਮਨਸ਼ਾ ਕੀ ਆ, ਇਹ ਮੈਨੂੰ ਮਾਰਨਗੇ ਜਾਂ ਕੀ ਕਰ ਸਕਦੇ ਨੇ। ਉਹਦਾ ਸਿਰਫ ਇੱਦਾਂ ਹੀ ਸੀਗਾ ਕਿ ਇਹ ਬੰਦੇ ਮੈਨੂੰ ਬੁਲਾਉਂਦੇ ਨੇ, ਚਲੋ ਮੇਰੇ ਨਾਲ ਮਜ਼ਾਕ ਕਰ ਰਹੇ ਹੋਣੇ ਜਾਂ ਕੋਈ ਹੋਰ ਗੱਲਬਾਤ ਹੋਣੀ। ਪਰ ਜਦੋਂ ਉਹਨਾਂ ਨੇ ਡੰਡੇ ਉਹਨਾਂ ਦੇ ਲੱਤਾਂ ਤੇ ਮਾਰੇ, ਉਹਦੇ ਦਾੜ੍ਹੀ ਨੂੰ ਹੱਥ ਪਾਇਆ, ਤੀਸਰੇ ਨੇ ਪਿੱਛੋਂ ਦੀ ਆ ਕੇ ਬਾਲਾ ਮਾਰਿਆ ਜੀ। ਵੀਹ ਪਰਸੈਂਟ ਦੇ ਉੱਪਰ ਲੋਕਾਂ ਨੂੰ ਕਰਜ਼ਾ ਦਿੰਦੇ ਨੇ, ਪੈਸਾ ਦਿੰਦੇ ਨੇ ਜੀ ਉਹ ਹਾਂਜੀ, ਪ੍ਰਵਾਸੀ।
ਪ੍ਰਵਾਸੀ।
ਸਾਰੇ ਪਿੰਡ ਦੇ ਇਹਨਾਂ ਕੋਲੇ ਚੈੱਕ ਨੇ ਤੇ ਸਾਰਿਆਂ ਦੇ ਫਿੰਗਰਪ੍ਰਿੰਟਸ ਰੱਖੇ ਹੋਏ ਨੇ ਇਹਨਾਂ ਨੇ। ਪਹਿਲਾਂ ਤਾਂ ਪਿੰਡ ਵਾਲੇ ਵੀ ਸਾਡਾ ਸਾਥ ਨਹੀਂ ਦੇ ਰਹੇ ਸੀਗੇ, ਉਹ ਇਸੇ ਇੱਕ ਚੀਜ਼ ਤੋਂ ਡਰਦੇ ਕਿ ਸਾਡੇ ਕੋਲੋਂ ਚੈੱਕ ਨੇ ਜਾਂ ਇਹਦੇ ਫਿੰਗਰਪ੍ਰਿੰਟਸ ਨੇ, ਸਾਡਾ ਕੋਈ ਨੁਕਸਾਨ ਹੋ ਸਕਦਾ। ਉਹ ਲਗਭਗ ਵੀਹ ਸਾਲਾਂ ਤੋਂ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਸੀਗੇ ਜੀ। ਪੁਰਾਤਨ ਤੋਂ ਪੁਰਾਤਨ ਨਿਸ਼ਾਨ ਸਾਹਿਬ ਉਹ ਮੋਬਾਇਲ ਦੇ ਉੱਤੋਂ ਲੱਭ ਕੇ ਜਾਂ ਉਹ ਆਪਦੇ ਦਿਮਾਗ ਦੇ ਨਾਲ ਵੀ ਪੁਰਾਤਨ ਤੋਂ ਪੁਰਾਤਨ, ਨਵੇਂ ਤੋਂ ਨਵਾਂ ਨਿਸ਼ਾਨ ਸਾਹਿਬ ਉਹਨਾਂ ਨੇ ਤਿਆਰ ਕੀਤਾ ਜੀ। ਜੇ ਇੱਥੋਂ ਨਿਸ਼ਾਨ ਸਾਹਿਬ ਬਾਹਰ ਵੀ ਜਾਂਦੇ ਸੀਗੇ ਜੀ।
ਅੱਛਾ ਜੀ।
ਹਾਂਜੀ, ਜੋ ਵੀਡੀਓ ਪੁਲਿਸ ਨੇ ਸਾਨੂੰ ਦਿਖਾਈ ਆ ਕਿ ਗੁਰਚਰਨ ਸਿੰਘ ਨਿਹੱਥਾ ਗਿਆ ਗਾ, ਉਹਨੇ ਦਾੜ੍ਹੀ ਵੀ ਫੜੀ ਆ, ਉਹਦੇ ਮੁੱਕੀਆਂ ਮਾਰੀਆਂ ਗਈਆਂ ਨੇ, ਉਸ ਤੋਂ ਬਾਅਦ ਪੰਜ ਮਿੰਟਾਂ ਦੇ ਅੰਦਰ ਅੰਦਰ ਹੀ ਉਹਦਾ ਕਤਲ ਕਰ ਦਿੱਤਾ ਗਿਆ ਜੀ। ਉਹਨਾਂ ਨੇ ਇੱਕ ਦਹਿਸ਼ਤ ਪੈਦਾ ਕਰਨੀ ਸੀਗੀ ਜੀ ਆਪਣੀ ਆਪ ਸਾਡੇ ਪਿੰਡ ਦੇ ਵਿੱਚ ਕਿ ਅਸੀਂ ਦਹਿਸ਼ਤ ਪੈਦਾ ਕਰੀਏ ਤਾਂ ਜੋ ਲੋਕ ਸਾਤੋਂ ਡਰਨ। ਪੰਦਰਾਂ ਸੌ ਰੁਪਈਆ ਜਾਂ ਦੋ ਹਜ਼ਾਰ ਰੁਪਈਆ, ਦਸ ਹਜ਼ਾਰ ਦੇ ਉੱਪਰ ਹਰ ਮਹੀਨੇ ਦਾ ਕਰ- ਉਹ ਵਿਆਜ ਲੈਂਦੇ ਨੇ ਜੀ, ਤੇ ਦਸ ਹਜ਼ਾਰ ਰੁਪਏ ਨੂੰ ਖੜਾ ਕਰਕੇ ਰੱਖਿਆ ਰੱਖਦੇ ਨੇ ਉਹ। ਤੇ ਇਹੋ ਜਿਹੇ ਦਿਨ ਆ ਜਾਂਦੇ ਨੇ ਕਿ ਉਹ ਜਦੋਂ ਲੱਖ ਡੇਢ ਦੋ ਲੱਖ ਤਿੰਨ ਲੱਖ ਹੋ ਜਾਂਦਾ, ਫਿਰ ਉਹਦਾ ਘਰ ਘਰ ਦੇ ਉੱਤੇ ਕਬਜ਼ਾ ਕਰ ਲੈਂਦੇ ਨੇ। ਇੱਕ ਦਿਨ ਮੈਂ ਨਾਭੇ ਦੇ ਮੰਡੀ ਦੇ ਵਿੱਚ ਦੇਖਿਆ ਤੇ ਜਿਹੜਾ ਭੀਮ ਰਾਓ ਸੀਗਾ ਉਹ ਉੱਥੇ ਘੁੰਮ ਰਿਹਾ ਸੀਗਾ ਤੇ ਮੈਨੇ ਉਸੇ ਟਾਈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੇਰੇ ਨਾਲ ਭਾਈ ਸੇਵਾ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਭਰਾਤਾ ਭਾਈ ਗੁਰਚਰਨ ਸਿੰਘ ਜੀ, ਜਿਨ੍ਹਾਂ ਦੀ ਤੁਸੀਂ ਵੀਡੀਓ ਵੀ ਵੇਖੀ ਹੈ, ਕਾਫੀ ਵਾਇਰਲ ਹੋਈਆਂ ਕਿ ਇੱਕ ਪ੍ਰਵਾਸੀ ਦੁਆਰਾ ਉਹਨਾਂ ਦੇ ਉੱਤੇ ਬੜੀ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਔਰ ਭਾਈ ਗੁਰਚਰਨ ਸਿੰਘ ਜੀ ਨਿਹੰਗ ਸਿੰਘ ਸੀਗੇ, ਬੋਲ ਸੁਣ ਵੀ ਨਹੀਂ ਸਕਦੇ ਸੀਗੇ, ਲੇਕਿਨ ਬੜੇ ਪ੍ਰੇਮ ਦੇ ਨਾਲ ਗੁਰੂ ਘਰ ਦੀ ਸੇਵਾ ਕਰਿਆ ਕਰਦੇ ਸੀ, ਨਿਸ਼ਾਨ ਸਾਹਿਬ ਤਿਆਰ ਕਰਿਆ ਕਰਦੇ ਸੀ ਔਰ ਬੜੇ ਦੂਰ ਦੂਰ ਤੋਂ ਸੰਗਤਾਂ ਉਹਨਾਂ ਕੋਲੋਂ ਅ, ਨਿਸ਼ਾਨ ਸਾਹਿਬ ਤਿਆਰ ਕਰਵਾ ਕੇ ਲੈ ਕੇ ਜਾਇਆ ਕਰਦੀ ਸੀਗੀਆਂ। ਲੇਕਿਨ ਉਹਨਾਂ ਦਾ ਅ, ਬੜੇ ਬੁਰੇ ਤਰੀਕੇ ਦੇ ਨਾਲ ਹਮਲਾ ਉਹਨਾਂ ਦੇ ਉੱਤੇ ਕੀਤਾ ਗਿਆ ਔਰ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਕੱਲ੍ਹ ਭਾਈ ਗੁਰਚਰਨ ਸਿੰਘ ਜੀ ਦਾ ਭੋਗ ਪਿਆ ਹੈ ਤੇ ਉਹਨਾਂ ਦੇ ਭਰਾਤਾ ਭਾਈ ਸੇਵਾ ਸਿੰਘ ਜੀ। ਅ, ਸਿੰਘ ਸਾਹਿਬ, ਇਹੀ ਜਾਣਨਾ ਚਾਹਾਂਗੇ ਜੀ, ਅਸੀਂ ਵੀਡੀਓ ਦੇਖੀ ਤੇ ਸਾਡੇ ਤੋਂ ਦੇਖਿਆ ਨਹੀਂ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਔਰ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਨਿਹੰਗ ਸਿੰਘ ਸੀਗੇ ਜੋ ਬੋਲ ਸੁਣ ਨਹੀਂ ਸਕਦੇ ਸੀ, ਉਹਨਾਂ ਬਾਰੇ ਤੁਸੀਂ ਪਲੀਜ਼ ਦੱਸੋ ਸੰਗਤ ਨੂੰ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਹੋਇਆ ਔਰ ਕਿਸ ਤਰੀਕੇ ਦਾ ਉਹਨਾਂ ਦਾ ਜੀਵਨ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਸਿੰਘ ਜੀ ਅ, ਜੋ ਸੀਗੇ ਉਹ ਬਚਪਨ ਤੋਂ ਹੀ ਸੁਣ ਬੋਲ ਨਹੀਂ ਸਕਦੇ ਸੀਗੇ ਜੀ। ਉਹਨਾਂ ਦਾ ਡਾਕਟਰ ਦੁਆਰਾ ਵੀ ਜੋ ਸਰਟੀਫਿਕੇਟ ਹੁੰਦਾ ਮੈਡੀਕਲ ਦਾ, ਉਹ ਵੀ ਬਣਿਆ ਹੋਇਆ ਸੀਗਾ ਜੀ।
ਤੇ ਉਹ ਲਗਭਗ ਵੀਹ ਸਾਲਾਂ ਤੋਂ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਸੀਗੇ ਜੀ। ਪੁਰਾਤਨ ਤੋਂ ਪੁਰਾਤਨ ਨਿਸ਼ਾਨ ਸਾਹਿਬ ਉਹ ਮੋਬਾਇਲ ਦੇ ਉੱਤੋਂ ਲੱਭ ਕੇ ਜਾਂ ਉਹ ਆਪਦੇ ਦਿਮਾਗ ਦੇ ਨਾਲ ਵੀ ਪੁਰਾਤਨ ਤੋਂ ਪੁਰਾਤਨ, ਨਵੇਂ ਤੋਂ ਨਵਾਂ ਨਿਸ਼ਾਨ ਸਾਹਿਬ ਉਹਨਾਂ ਨੇ ਤਿਆਰ ਕੀਤਾ ਜੀ। ਇਹ ਸਵੇਰੇ ਦੀ ਗੱਲ ਆ, ਸਾਢੇ ਨੌ ਵਜੇ, ਤਿੰਨ ਗਿਆਰਾਂ ਦੋ ਹਜ਼ਾਰ ਚੌਵੀ ਦੀ ਜੀ, ਸਾਢੇ ਨੌ ਵਜੇ ਸਵੇਰੇ ਗੁਰਚਰਨ ਸਿੰਘ ਨੇ ਝਾੜੂ ਮਾਰਿਆ, ਦੁਕਾਨ ਦੇ ਵਿੱਚ ਸਫਾਈ ਕੀਤੀ।
ਹੂੰ
ਸਫਾਈ ਉਹਨਾਂ ਦੇ ਗੁਰਚਰਨ ਸਿੰਘ ਦੀ ਜੀ ਆਪਣੀ ਦੁਕਾਨ ਸੀਗੀ।
ਉਹਨਾਂ ਦੀ ਆਪਣੀ ਦੁਕਾਨ ਸੀ? ਦੁਕਾਨ ਦੇ ਵਿੱਚ ਉਹ ਟੇਲਰਿੰਗ ਵਗੈਰਾ ਕਰਦੇ ਸੀਗੇ ਜੀ?
ਹਾਂ, ਉਹ ਟੇਲਰਿੰਗ ਵੀ ਕਰਦੇ ਨੇ ਜੀ, ਉਹ ਪੂਰੇ ਨਿਸ਼ਾਨ ਸਾਹਿਬ ਆਪ ਦੇ ਹੱਥੀਂ ਉਹ ਬਣਾਉਂਦੇ ਵੀ ਸੀਗੇ ਜੀ, ਸਿਲਾਈ ਵੀ ਕਰਦੇ ਸੀਗੇ ਅਤੇ ਉਹਨਾਂ ਦੇ ਉੱਤੇ ਛਾਪਾ ਲਾਉਣਾ ਉਹ ਵੀ ਕਰਦੇ ਸੀ।
ਅੱਛਾ ਜੀ,
ਬਾਕੀ ਕਟਿੰਗ ਫਟਿੰਗ ਜੋ ਵੀ ਸੀਗਾ ਜੀ, ਉਹ ਸਾਰਾ ਕੁਛ ਉਹ ਕਰਦੇ ਸੀਗੇ ਜੀ ਆਪ।
ਅੱਛਾ ਜੀ। ਤੇ ਟੇਲਰਿੰਗ ਦਾ ਹੋਰ ਕੋਈ ਵੀ ਕੰਮ ਕਰਦੇ ਸੀ ਕਿ ਸਿਰਫ ਨਿਸ਼ਾਨ ਸਾਹਿਬ ਹੀ ਤਿਆਰ ਕਰਦੇ ਸੀ?
ਸਿਰਫ ਉਹ ਨਿਸ਼ਾਨ ਸਾਹਿਬਾਂ ਦੀ ਹੀ ਸੇਵਾ ਕਰਦੇ ਸੀਗੇ ਜੀ ਉਹ।
ਅੱਛਾ ਜੀ, ਸਿਰਫ ਨਿਸ਼ਾਨ ਸਾਹਿਬ ਤਿਆਰ ਕਰਦੇ ਸੀ।
ਹਾਂਜੀ ਹਾਂਜੀ
ਅੱਛਾ ਜੀ। ਤੇ ਫਿਰ ਇਹ ਜਿਹੜੀ ਘਟਨਾ ਵਾਪਰੀ ਹੈ, ਤਿੰਨ ਨਵੰਬਰ ਦੀ ਘਟਨਾ ਹੈਗੀ ਹੈ ਇਹ। ਤੁਸੀਂ ਦੱਸ ਰਹੇ ਹੋ ਉਸ ਵਕਤ ਉਹ ਝਾੜੂ ਲਗਾ ਰਹੇ ਸੀ ਆਪਣੀ ਦੁਕਾਨ ਤੇ।
ਹਾਂਜੀ ਹਾਂਜੀ ਉਹਨਾਂ ਨੇ ਝਾੜੂ ਦੀ ਸੇਵਾ ਕੀਤੀ। ਝਾੜੂ ਦੀ ਸੇਵਾ ਕਰਨ ਤੋਂ ਬਾਅਦ ਉਹ ਜੋ ਜੋ ਕਚਰਾ ਇਕੱਠਾ ਹੋਇਆ ਸੀਗਾ, ਉਹ ਥੋੜ੍ਹਾ ਜਿਹਾ ਕਚਰਾ ਸੀਗਾ ਜੀ, ਉਹ ਉਹਨਾਂ ਨੇ ਆਪਣੀ ਦੁਕਾਨ ਦੇ, ਜਦੋਂ ਉਹ ਵੀਹ ਸਾਲਾਂ ਤੋਂ ਇਹੀ ਸੇਵਾ ਮਤਲਬ ਕਚ ਕਚਰਾ ਇਕੱਠਾ ਕਰਕੇ ਉੱਥੇ ਢੇਰੀ ਲਾਉਂਦੇ ਸੀਗੇ ਜੀ। ਉਹ ਮਾਤਾ ਜੀ ਸ਼ ਜਦੋਂ ਜਾਂਦੀ ਸੀਗੀ ਘਰ ਦਾ ਕਚਰਾ ਇਕੱਠਾ ਕਰਕੇ, ਉਹ ਕਚਰੇ ਨੂੰ ਚੱਕ ਕੇ ਲੈ ਜਾਂਦੀ ਸੀਗੀ।
ਅੱਛਾ ਜੀ,
ਹਾਂਜੀ। ਅਤੇ ਪ੍ਰਵਾਸੀਆਂ ਨੇ ਹੁਣ ਛੇ ਕੁ ਮਹੀਨਿਆਂ ਪਹਿਲਾਂ ਦੁਕਾਨ ਉਹ ਜਿਹੜੀ ਜਿੱਥੇ ਜਿਹਦੇ ਵਿੱਚ ਉਹਨਾਂ ਨੇ ਡੰਡੇ ਰੱਖੇ ਹੋਏ ਸੀਗੇ, ਉਹਨਾਂ ਨੇ ਛੇ ਕੁ ਮਹੀਨਿਆਂ ਪਹਿਲਾਂ ਹੀ ਦੁਕਾਨ ਲਈ ਸੀਗੀ। ਉਹ ਦੁਕਾਨ ਦੇ ਵਿੱਚ ਉਹ ਇਕੱਠੇ ਹੋਏ, ਗੁਰਚਰਨ ਸਿੰਘ ਨੂੰ ਬੁਲਾਇਆ। ਗੁਰਚਰਨ ਸਿੰਘ ਪੁੱਛਣ ਲੱਗ ਗਿਆ ਵੀ ਕੀ ਆ, ਕਿਉਂਕਿ ਸਮਝ ਤਾਂ ਉਹ ਸਕਦਾ ਨਹੀਂ ਸੀਗਾ, ਅਤੇ ਉਹਨੇ ਇਸ਼ਾਰਿਆਂ ਨਾਲ ਉਹਨਾਂ ਨੂੰ ਕਿਹਾ ਵੀ ਕੀ ਗੱਲ ਹੋ ਗਈ। ਉਹਨੂੰ ਉਹਨੂੰ ਧੱਕੇ ਮਾਰੇ, ਉਹਦੀ ਦਾੜ੍ਹੀ ਨੂੰ ਹੱਥ ਪਾਇਆ। ਉਸ ਤੋਂ ਬਾਅਦ ਉਹਨਾਂ ਨੇ ਡੰਡੇ ਨਾਲ ਉਹਦੇ ਲੱਤਾਂ ਉੱਤੇ ਡੰਡੇ ਮਾਰੇ। ਗੁਰਚਰਨ ਸਿੰਘ ਇੱਕ ਸੋਟੀ ਲੈ ਕੇ ਫਿਰ ਉਹਨਾਂ ਕੋਲੇ ਗਿਆ ਵੀ ਤੁਸੀਂ ਇਹ ਕੀ ਕਰ ਰਹੇ ਹੋ। ਉਸ ਤੋਂ ਬਾਅਦ ਉਹਨਾਂ ਨੇ ਇੱਕਦਮ ਹੀ ਉਹਦੇ ਉੱਤੇ ਹਮਲਾ ਕਰਤਾ। ਇੱਕ ਪ੍ਰਵਾਸੀ ਨੇ ਪਿੱਛੋਂ ਦੀ ਆ ਕੇ ਉਹਦੇ ਸਿਰ ਦੇ ਵਿੱਚ ਬਹੁਤ ਸ਼ੋਰ ਜ਼ੋਰ ਦੇ ਨਾਲ ਬਾਲਾ ਮਾਰਿਆ ਜੀ, ਜਿਹਦੇ ਨਾਲ ਉਹ ਉਸੇ ਟਾਈਮ ਉਹਦੀ ਖੋਪੜੀ ਸੀਗੀ ਉਹ ਫਟ ਗਈ ਸੀਗੀ ਅਤੇ ਉਹ ਕੋਮਾ 'ਚ ਚਲੇ ਗਏ ਸੀਗੇ ਜੀ ਉਹ।
ਅੱਛਾ ਜੀ।
ਇਹ ਉਸ ਤੋਂ ਬਾਅਦ
ਤੇ ਇਹ ਤੇ ਇਹ ਜਿਹੜਾ ਤੁਸੀਂ ਦੱਸ ਰਹੇ ਹੋ, ਇਹ ਜਿਹੜੇ ਪ੍ਰਵਾਸੀ ਸੀਗੇ, ਪ੍ਰਵਾਸੀਆਂ ਨੇ ਵੀ ਦੁਕਾਨ ਲਈ ਸੀ?
ਹਾਂਜੀ, ਪ੍ਰਵਾਸੀਆਂ ਕੋਲੇ ਜੀ ਤਿੰਨ ਦੁਕਾਨਾਂ ਸੀਗੀਆਂ, ਦੋ ਦੁਕਾਨਾਂ ਇਸੇ ਦੁਕਾਨ ਦੇ ਬਿਲਕੁਲ ਸਾਹਮਣੇ ਸੀਗੀਆਂ ਜੀ। ਉਸ ਤੋਂ ਬਾਅਦ ਇਹ ਇਹਨਾਂ ਨੇ ਨਵੀਂ ਦੁਕਾਨ, ਹੁਣ ਤੀਸਰੀ ਦੁਕਾਨ ਲਈ ਸੀਗੀ ਜੀ।
ਅੱਛਾ ਜੀ। ਤੇ ਉਹਨਾਂ ਨੇ ਜਦੋਂ ਭਾਈ ਸਾਹਿਬ ਨੇ ਜਦੋਂ ਸਾਰਾ ਝਾੜੂ ਮਾਰਿਆ ਤੇ ਉਹ ਜਿਹੜਾ ਕਚਰਾ ਸੀ ਉਹ ਸਾਈਡ ਤੇ ਕਰਤਾ, ਤੇ ਇਹ ਇਹਨੂੰ ਲੈ ਕੇ ਫਿਰ ਬਹਿਸ ਵਸਾਈ ਸ਼ੁਰੂ ਹੋਈ।
ਹਾਂਜੀ, ਲਵੇ ਸਾਡੇ ਚਾਚਾ ਜੀ ਦਾ ਘਰ ਸੀਗਾ ਜੀ, ਉਹਨਾਂ ਦੀ ਦੁਕਾਨ ਹਲੇ ਤੀਸਰੇ ਵਿੱਚ। ਪਹਿਲਾਂ ਸਾਡਾ ਘਰ ਸੀਗਾ, ਸਾਡੇ ਘਰ ਤੋਂ ਬਾਅਦ ਸਾਡੇ ਚਾਚਾ ਜੀ ਦਾ ਘਰ ਸੀਗਾ, ਉਸ ਤੋਂ ਬਾਅਦ ਉਹ ਦੁਕਾਨ ਸੀਗੀ ਉਹਨਾਂ ਦੀ।
ਅੱਛਾ ਜੀ,
ਪਰ ਉਹ ਤਾਂ ਜਾਣੀ ਕਿ ਆਪਣੇ ਚਾਚਾ ਜੀ ਦੇ ਸਾਡੇ ਜੋ ਵਿੱਚ ਵਾਲੀ ਜਗ੍ਹਾ ਬਣਦੀ ਆ ਸਾਂਝੀ ਢੇਰੀ, ਉੱਥੇ ਲਾਈ ਗਈ ਸੀਗੀ। ਪਰ ਉਹਨਾਂ ਦਾ ਇਸ਼ਾਰਾ ਹੀ ਇਹ ਸੀਗਾ ਕਿ ਅਸੀਂ ਇਹਦਾ ਮਰਡਰ ਕਰਨਾ ਗਾ।
ਅੱਛਾ ਜੀ,
ਉਹਨਾਂ ਨੇ ਪੰਜ ਮਿੰਟ ਦੇ ਅੰਦਰ ਅੰਦਰ ਜੋ ਵੀਡੀਓ ਪੁਲਿਸ ਨੇ ਸਾਨੂੰ ਦਿਖਾਈ ਆ ਜਾਂ ਪੁਲਿਸ ਕੋਲੇ ਮੌਜੂਦ ਆ, ਉਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਗੁਰਚਰਨ ਸਿੰਘ ਨਿਹੱਥਾ ਗਿਆ ਗਾ, ਉਹਨੇ ਦਾੜ੍ਹੀ ਵੀ ਫੜੀ ਆ, ਉਹਦੇ ਮੁੱਕੀਆਂ ਮਾਰੀਆਂ ਗਈਆਂ ਨੇ।
ਅੱਛਾ ਜੀ।
ਉਸ ਤੋਂ ਬਾਅਦ ਪੰਜ ਮਿੰਟਾਂ ਦੇ ਅੰਦਰ ਅੰਦਰ ਹੀ ਉਹਦਾ ਕਤਲ ਕਰ ਦਿੱਤਾ ਗਿਆ ਜੀ।
ਉਸ ਤੋਂ ਬਾਅਦ ਤੁਸੀਂ ਜਦੋਂ ਇਹ ਰਿਪੋਰਟ ਵਗੈਰਾ ਦਰਜ ਕਰਵਾਈ ਹੋਣੀ ਪੁਲਿਸ ਦੇ ਵਿੱਚ ਤੇ ਪਤਾ ਲੱਗੇ ਜੀ ਕੌਣ ਸੀਗੇ ਉਹ ਤੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ?
ਹਾਂਜੀ, ਉਹਨਾਂ ਨੇ ਦੁਕਾਨਾਂ ਨੇ ਜਿਹੜੀਆਂ ਉੱਥੇ ਲਈਆਂ ਹੋਈਆਂ ਨੇ, ਸਾਰੇ ਪ੍ਰੂਫ ਹੈਗੇ ਨੇ, ਬੈਂਕ ਦੇ ਖਾਤੇ ਵੀ ਹੈਗੇ ਨੇ। ਅਸੀਂ ਨੇ ਪ੍ਰਸ਼ਾਸਨ ਕੋਲੇ ਬੇਨਤੀ ਵੀ ਕੀਤੀ ਸੀਗੀ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਪਰ ਸਾਨੂੰ ਉਦੋਂ ਵਿਸ਼ਵਾਸ ਦਿਵਾਇਆ ਸੀਗਾ ਜੀ, ਪਰ ਉਹ ਪ੍ਰਵਾਸੀ ਇੱਕ ਬੰਦਾ ਫੜਿਆ ਗਿਆ ਜੀ, ਬਾਕੀ ਜਿਹੜੇ ਦੋ ਬੰਦੇ ਦੋਸ਼ੀ ਹੋਰ ਨੇ ਉਹਨਾਂ 'ਚੋਂ ਕੋਈ ਵੀ ਨਹੀਂ ਫੜਿਆ ਗਿਆ, ਉਹ ਫਰਾਰ ਨੇ ਜੀ।
ਤੇ ਉਹ ਫਿਰ ਜਿਹੜਾ ਇੱਕ ਬੰਦਾ ਹੈਗਾ ਫਿਰ ਹੁਣ ਉਹ ਕਿੱਥੇ ਹੈ? ਜੇਲ੍ਹ ਦੇ ਵਿੱਚ ਹੈਗਾ?
ਉਹ ਹਾਂਜੀ, ਉਹ ਜੇਲ੍ਹ ਦੇ ਵਿੱਚ ਆ, ਮਤਲਬ ਪਟਿਆਲੇ ਦੇ ਸੀ ਆਈ ਸਟਾਫ ਕੋਲੇ ਆ ਜੀ ਉਹ।
ਤੇ ਜਿਹੜੇ ਗੁਰਚਰਨ ਸਿੰਘ ਜੀ ਭਾਈ ਸਾਹਿਬ ਸੀਗੇ, ਉਹ ਮਤਲਬ ਕਿ ਜਮਾਂਦਰੂ ਸੀਗਾ ਉਹਨਾਂ ਨੂੰ ਕਿ ਬੋਲ ਨਹੀਂ ਸਕਦੇ ਸੀ, ਸੁਣ ਨਹੀਂ ਸਕਦੇ ਸੀ?
ਹਾਂਜੀ, ਇਹ ਜਮਾਂਦਰੂ ਸੀਗੇ ਜੀ, ਇਹ ਇਹਨਾਂ ਦਾ ਸਰਟੀਫਿਕੇਟ ਵੀ ਆ, ਸੌ ਪਰਸੈਂਟ ਇਹ ਸੀਗੇ। ਇਹ ਨਾ ਬੋਲ ਸਕਦੇ ਸੀ ਨਾ ਇਹ ਸੁਣ ਸਕਦੇ ਸੀਗੇ ਜੀ।
ਅੱਛਾ ਜੀ, ਫਿਰ ਵੀ ਜਿਹੜਾ ਹੁਨਰ ਸੀਗਾ, ਹੁਨਰ ਸਿੱਖ ਲਿਆ, ਟੇਲਰਿੰਗ ਕਰਨੀ ਸਿੱਖ ਲਈ, ਨਿਸ਼ਾਨ ਸਾਹਿਬ ਤਿਆਰ ਕਰਨੇ ਸਿੱਖ ਲਏ।
ਹਾਂਜੀ, ਇਹ ਮਹਾਰਾਜ ਦੀ ਕਿਰਪਾ ਗਈ ਜੀ ਕਿ ਉਹਨਾਂ ਨੇ ਆਪ ਇਹ ਸੇਵਾ ਲਈ ਆ ਮਹਾਰਾਜ ਨੇ। ਇਹ ਸਾਨੂੰ ਵੀ ਪਤਾ ਨਹੀਂ ਵੀ ਕਿਵੇਂ ਸਿੱਖ ਗਿਆ ਜੀ ਉਹ, ਕਿਵੇਂ ਉਹ ਸੇਵਾ ਕਰਦਾ ਸੀਗਾ ਜੀ। ਇਹ ਮਹਾਰਾਜ ਦੀ ਆਪ ਹੀ ਬਖਸ਼ਿਸ਼ ਆ ਜੀ ਜੋ ਇੰਨੀ ਸੋਹਣੀ ਸੇਵਾ ਕੀਤੀ ਉਹਨੇ। ਅੱਜ ਸਾਰਾ ਪੰਜਾਬ ਤੇ ਬਾਹਰਲੇ ਦੇਸ਼ ਤੋਂ ਵੀ ਸਾਡੇ ਕੋਲੇ ਫੋਨ ਆਉਂਦੇ ਨੇ, ਸਾਰੇ ਲੋਕ ਯਾਦ ਕਰਦੇ ਨੇ ਤੇ ਸਾਰੇ ਲੋਕ ਰੋਂਦੇ ਵੀ ਨੇ।
ਅੱਛਾ, ਬਾਹਰ ਬਾਹਰ ਤੋਂ ਵੀ ਆਰਡਰ ਆਉਂਦੇ ਸੀਗੇ?
ਹਾਂ ਹਾਂਜੀ, ਇੱਥੋਂ ਨਿਸ਼ਾਨ ਸਾਹਿਬ ਬਾਹਰ ਵੀ ਜਾਂਦੇ ਸੀਗੇ ਜੀ।
ਅੱਛਾ ਜੀ।
ਹਾਂਜੀ, ਇੱਥੋਂ ਸਭਾ ਦੇ ਵਿੱਚ ਵੀ ਉਹ ਇਕੱਠੇ ਨਿਸ਼ਾਨ ਸਾਹਿਬ ਲੈ ਕੇ ਫਿਰ ਜੋ ਸੰਗਤਾਂ ਦਰਸ਼ਨ ਕਰਨ ਆਉਂਦੇ ਸੀਗੇ ਪੰਜਾਬ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਦਰਸ਼ਨ ਨਿਸ਼ਾਨ ਸਾਹਿਬ ਜਿਹੜੇ ਸੀਗੇ ਉਹ ਬਾਹਰ ਲੈ ਕੇ ਜਾਂਦੇ ਸੀਗੇ।
ਤੇ ਭਾਈ ਸਾਹਿਬ, ਜਿੱਦਾਂ ਇਹ ਦੱਸਿਆ ਜਾ ਰਿਹਾ ਹਮਲਾ ਹੋਇਆ ਤੇ ਹਮਲਾ ਕਰਨ ਵਾਲਿਆਂ ਨੂੰ ਇਹ ਨਹੀਂ ਲੱਗਿਆ ਵੀ ਇਹ ਜਿਹੜਾ ਬੰਦਾ ਹੈ ਵੀ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਕਿ ਇਸ ਤਰੀਕੇ ਦੇ ਨਾਲ ਇੰਨਾ ਮਤਲਬ ਕਿ ਬੇਰਹਿਮੀ ਦੇ ਨਾਲ ਹਮਲਾ ਕਰ ਦੇਣਾ?
ਉਹਨਾਂ ਨੇ ਇੱਕ ਦਹਿਸ਼ਤ ਪੈਦਾ ਕਰਨੀ ਸੀਗੀ ਜੀ ਆਪਣੀ ਆਪ ਸਾਡੇ ਪਿੰਡ ਦੇ ਵਿੱਚ ਕਿ ਅਸੀਂ ਦਹਿਸ਼ਤ ਪੈਦਾ ਕਰੀਏ ਤਾਂ ਜੋ ਲੋਕ ਸਾਤੋਂ ਡਰਨ। ਉਹ ਦਸ ਪਰਸੈਂਟ ਜਾਂ ਵੀਹ ਪਰਸੈਂਟ ਦੇ ਉੱਪਰ ਲੋਕਾਂ ਨੂੰ ਕਰਜ਼ਾ ਦਿੰਦੇ ਨੇ, ਪੈਸਾ ਦਿੰਦੇ ਨੇ ਜੀ ਉਹ।
ਪ੍ਰਵਾਸੀ?
ਹਾਂਜੀ, ਪ੍ਰਵਾਸੀ।
ਅੱਛਾ ਜੀ।
ਤੇ ਲੋਕ ਉਹਨਾਂ ਤੋਂ ਲੈਂਦੇ ਨੇ ਹਰ ਇੱਕ ਮਹੀਨੇ ਦਾ ਉਹ ਪੰਦਰਾਂ ਜਾਂ ਵੀਹ, ਪੰਦਰਾਂ ਸੌ ਰੁਪਈਆ ਜਾਂ ਦੋ ਹਜ਼ਾਰ ਰੁਪਈਆ, ਦਸ ਹਜ਼ਾਰ ਦੇ ਉੱਪਰ ਹਰ ਮਹੀਨੇ ਦਾ ਕਰ ਉਹ ਵਿਆਜ ਲੈਂਦੇ ਨੇ ਜੀ। ਤੇ ਦਸ ਹਜ਼ਾਰ ਰੁਪਏ ਨੂੰ ਖੜਾ ਕਰਕੇ ਰੱਖਿਆ ਰੱਖਦੇ ਨੇ ਉਹ। ਤੇ ਇਹੋ ਜਿਹੇ ਦਿਨ ਆ ਜਾਂਦੇ ਨੇ ਕਿ ਉਹ ਜਦੋਂ ਲੱਖ ਡੇਢ ਦੋ ਲੱਖ ਤਿੰਨ ਲੱਖ ਹੋ ਜਾਂਦਾ, ਫਿਰ ਉਹਦਾ ਘਰ ਘਰ ਦੇ ਉੱਤੇ ਕਬਜ਼ਾ ਕਰ ਲੈਂਦੇ ਨੇ। ਐਦਾਂ ਹੀ ਕਰਦੇ ਕਰਦੇ ਇਹਨਾਂ ਨੇ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਤਿੰਨ ਤਾਂ ਇਹਨਾਂ ਨੇ ਦੁਕਾਨਾਂ ਬਣਾ ਲਈਆਂ, ਇੱਕ ਅੰਦਰ ਪਿੰਡ ਦੇ ਵਿੱਚ ਇਹਨਾਂ ਨੇ ਘਰ ਖਰੀਦ ਲਿਆ ਜੀ। ਤੇ ਥੋੜ੍ਹਾ ਕੁ ਟਾਈਮ ਹੋਇਆ ਇਹਨਾਂ ਨੂੰ ਜੀ, ਹਾਲੇ ਜ਼ਿਆਦਾ ਟਾਈਮ ਵੀ ਨਹੀਂ ਹੋਇਆ।
ਹਾਂ।
ਪੂਰੀ ਇਹਨਾਂ ਦੀ ਗੁੰਡਾਗਰਦੀ ਆ, ਪੈਨ ਕਾਰਡ ਵੀ ਬਣਾਉਂਦੇ ਨੇ, ਆਧਾਰ ਕਾਰਡ ਵੀ ਬਣਾਉਂਦੇ ਨੇ ਜੀ। ਇਹ ਸਾਰੇ ਪਿੰਡ ਦੇ ਇਹਨਾਂ ਕੋਲੇ ਚੈੱਕ ਨੇ ਤੇ ਸਾਰੇ ਦੇ ਫਿੰਗਰਪ੍ਰਿੰਟਸ ਰੱਖੇ ਹੋਏ ਨੇ ਇਹਨਾਂ ਨੇ।
ਤੇ ਹੁਣ ਫਿਰ ਪਿੰਡ ਦੇ ਵਿੱਚ ਹੁਣ ਕਿਸ ਤਰੀਕੇ ਦਾ ਮਾਹੌਲ ਹੈ ਜੀ ਜਦੋਂ ਐਡੀ ਵੱਡੀ ਘਟਨਾ ਵਾਪਰ ਗਈ?
ਪਿੰਡ ਦੇ ਵਿੱਚ ਤਾਂ ਦਹਿਸ਼ਤ ਦਾ ਹੀ ਮਾਹੌਲ ਆ ਜੀ। ਪਹਿਲਾਂ ਤਾਂ ਪਿੰਡ ਵਾਲੇ ਵੀ ਸਾਡਾ ਸਾਥ ਨਹੀਂ ਦੇ ਰਹੇ ਸੀਗੇ, ਉਹ ਇਸੇ ਚੀਜ਼ ਤੋਂ ਡਰਦੇ ਕਿ ਸਾਡੇ ਕੋਲੋਂ ਚੈੱਕ ਨੇ, ਜਿਹੜੇ ਚੈੱਕ ਨੇ ਜਾਂ ਇਹਦੇ ਫਿੰਗਰਪ੍ਰਿੰਟਸ ਨੇ, ਸਾਡਾ ਕੋਈ ਨੁਕਸਾਨ ਹੋ ਸਕਦਾ। ਫਿਰ ਅਸੀਂ ਨੇ ਸਾਰਿਆਂ ਨੂੰ ਜਾਂ ਹੋਰ ਜਿਹੜੇ ਜਿੰਨੇ ਬੁੱਧੀਜੀਵੀ ਸੀਗੇ, ਉਹਨਾਂ ਨੇ ਦੱਸਿਆ ਵੀ ਭਾਈ ਕੁਛ ਵੀ ਨਹੀਂ ਹੁੰਦਾ, ਤੁਸੀਂ ਸਾਥ ਦਿਓ। ਤਾਂ ਜੀ ਉਹ ਫਿਰ ਸਾਰਾ ਪਿੰਡ ਸਾਡੇ ਨਾਲ ਸਾਥ ਦੇਣ ਵਾਸਤੇ ਖੜਾ ਹੋਇਆ। ਤਾਂ ਉਹਨਾਂ ਦੀ ਇਹੀ ਮੰਗ ਆ ਪਿੰਡ ਦੀ ਵੀ ਇਹ ਜਿਹੜੇ ਪ੍ਰਵਾਸੀ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਇਹ ਕਿਸੇ ਨਾਲ ਗਾਹਾਂ ਵੀ ਕਰ ਸਕਦੇ ਨੇ, ਇਹਨਾਂ ਨੂੰ ਪਿੰਡ ਦੇ ਵਿੱਚੋਂ ਨਹੀਂ ਰਹਿਣ ਦਾ ਹੱਕ ਜੀ।
ਤੇ ਉਹਨਾਂ ਦਾ ਪਰਿਵਾਰ ਹੁਣ, ਉਹਨਾਂ ਦਾ ਵਿਆਹ ਹੋਇਆ ਹੋਇਆ ਸੀਗਾ ਜੀ?
ਨਹੀਂ, ਉਹਨਾਂ ਨੇ ਵਿਆਹ ਨਹੀਂ ਕਰਾਇਆ ਸੀਗਾ ਜੀ ਉਹ। ਹਾਂਜੀ।
ਠੀਕ ਹੈ। ਤੇ ਅ, ਜਿੱਦਾਂ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਤੇ ਨਿਹੰਗ ਸਿੰਘਾਂ ਕੋਲ ਤੇ ਸ਼ਸਤਰ ਵੀ ਹੁੰਦੇ ਹੈ ਜੀ, ਉਹਨਾਂ ਕੋਲ ਸ਼ਸਤਰ ਨਹੀਂ ਸੀਗਾ ਜਦੋਂ ਉਹ ਇਸ ਤਰ੍ਹਾਂ ਇੰਨੇ ਆ ਗਏ, ਤੁਸੀਂ ਦੱਸ ਰਹੇ ਹੋ ਬੰਦੇ, ਤੇ ਉਹਨਾਂ ਨੇ ਇਸਤੇਮਾਲ ਨਹੀਂ ਕੀਤਾ?
ਉਹਨਾਂ ਉਹ ਨਾ ਸੁਣ ਸਕਦੇ ਸੀਗੇ ਜੀ, ਨਾ ਉਹ ਬੋਲ ਸਕਦੇ ਸੀ। ਉਸ ਉਸ ਬੰਦੇ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਇਹਨਾਂ ਦੀ ਮ- ਮਨਸ਼ਾ ਕੀ ਆ, ਇਹ ਮੈਨੂੰ ਮਾਰਨਗੇ ਜਾਂ ਕੀ ਕਰ ਸਕਦੇ ਨੇ। ਉਹਦਾ ਸਿਰਫ ਇੱਦਾਂ ਹੀ ਸੀਗਾ ਕਿ ਇਹ ਬੰਦੇ ਮੈਨੂੰ ਬੁਲਾਉਂਦੇ ਨੇ, ਚਲੋ ਮੇਰੇ ਨਾਲ ਮਜ਼ਾਕ ਕਰ ਰਹੇ ਹੋਣੇ ਜਾਂ ਕੋਈ ਹੋਰ ਗੱਲਬਾਤ ਹੋਣੀ, ਵੀ ਉਹ ਉਹਦੀ ਉਹਨਾਂ ਦੀ ਗੱਲ ਸਮਝ ਨਹੀਂ ਸਕਿਆ। ਪਰ ਜਦੋਂ ਉਹਨਾਂ ਨੇ ਡੰਡੇ ਉਹਨਾਂ ਦੇ ਲੱਤਾਂ 'ਤੇ ਮਾਰੇ, ਉਹਦੇ ਦਾੜ੍ਹੀ ਨੂੰ ਹੱਥ ਪਾਇਆ, ਫਿਰ ਉਹ ਗੁੱਸੇ ਦੇ ਵਿੱਚ ਗਏ। ਉਹਨਾਂ ਨੇ ਇੱਕ ਸੋਟੀ ਚੱਕੀ, ਸੋਟੀ ਲੈ ਕੇ ਉਹਨਾਂ ਕੰਨੀ ਗਿਆ ਉਹ। ਇੱਕ ਬੰਦੇ ਨੇ ਪਿੱਛੋਂ ਦੀ ਆ ਕੇ ਉਹ ਉਹਨੇ ਬਾਲਾ ਮਾਰਿਆ, ਜਦੋਂ ਉਹ ਉਹਨਾਂ ਦੇ ਨਾਲ ਜੂਝ ਰਿਹਾ ਸੀਗਾ, ਦੋ ਜਿਹੜੇ ਪ੍ਰਵਾਸੀ ਸੀਗੇ ਉਹਨਾਂ ਦੇ ਨਾਲ, ਤੀਸਰੇ ਨੇ ਪਿੱਛੋਂ ਦੀ ਆ ਕੇ ਬਾਲਾ ਮਾਰਿਆ ਜੀ।
ਤੁਹਾਨੂੰ ਲੱਗਦਾ ਕਿ ਕੁਝ ਹੱਲ ਹੋਏਗਾ ਇਹਦਾ?
ਅਸੀਂ ਕ- ਕਹਿਣੇ ਵੀ ਜਿਵੇਂ ਸਾਡੇ ਨਾਲ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਹੋ ਕੀਤੀ, ਇੱਕੇ ਬੰਦਾ ਫੜਿਆ ਹੋਇਆ।
ਤੇ ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦਾ ਅ, ਜਿਹੜੇ ਦੋ ਹੋਰ ਫਰਾਰ ਨੇ, ਉਹਨਾਂ ਦਾ ਕੋਈ ਅਤਾ ਪਤਾ ਵੀ ਨਹੀਂ, ਕਿਉਂਕਿ ਆਧਾਰ ਕਾਰਡ ਤਾਂ ਸ਼ਾਇਦ ਇੱਥੇ ਦੀ ਬਣੇ ਹੋਣੇ।
ਹਾਂਜੀ, ਆਧਾਰ ਕਾਰਡ ਇੱਥੇ ਦੇ ਬਣੇ ਹੋਏ ਨੇ, ਪਰ ਜਿਹੜਾ ਇੱਕ ਬੰਦਾ ਫੜਿਆ ਹੋਇਆਗਾ ਜਾਂ ਜਿਨ੍ਹਾਂ ਨੇ ਇਹਨਾਂ ਨੂੰ ਦੁਕਾਨਾਂ ਵੇਚੀਆਂ ਨੇ, ਇਹਨਾਂ ਕੋਲੇ ਸਾਰਾ ਰਿਕਾਰਡ ਹੈਗਾ ਜੀ। ਪਰ ਇਹ ਪ੍ਰਸ਼ਾਸਨ ਆ, ਇਹ ਨਹੀਂ ਦੱਸਣਾ ਚਾਹੁੰਦਾ ਜਾਂ ਇਹ ਫੜਨਾ ਨਹੀਂ ਚਾਹੁੰਦਾ। ਇਹਨਾਂ ਕੋਲੇ ਸਾਰਾ ਰਿਕਾਰਡ ਆ। ਇਹ ਸਾਨੂੰ ਇਹੀ ਚੀਜ਼ ਕਹਿੰਦੇ ਨੇ, ਸਾਨੂੰ ਪਤਾ ਨਹੀਂਗਾ, ਸਾਨੂੰ ਪਤਾ ਨਹੀਂਗਾ, ਸਾਨੂੰ ਤੁਸੀਂ ਦੱਸੋ। ਵੀ ਜੇ ਅਸੀਂ ਤੁਹਾਨੂੰ ਦੱਸੀਏ ਵੀ ਫਿਰ ਤੁਸੀਂ ਕੀ ਕੰਮ ਕਰ ਰਹੇ ਹੋ? ਸਾਨੂੰ ਏਐਸਆਈ ਆ ਜਿਹੜਾ ਇਨਕੁਆਰੀ ਅਫਸਰ, ਉਹ ਵੀ ਸਾਨੂੰ ਇਹੀ ਗੱਲ ਕਹਿੰਦਾ ਵੀ ਤੁਸੀਂ ਸਾਨੂੰ ਦੱਸੋ, ਅਸੀਂ ਲੱਭ ਲੈਂਦੇ ਜੀ, ਉੱਥੇ ਛਾਪਾ ਮਾਰ ਦਿੰਦੇ ਹਾਂ। ਜਦੋਂ ਇੱਕ ਦਿਨ ਮੈਂ ਨਾਭੇ ਦੇ ਮੰਡੀ ਦੇ ਵਿੱਚ ਦੇਖਿਆ ਤੇ ਜਿਹੜਾ ਭੀਮ ਰਾਓ ਸੀਗਾ, ਉਹ ਉੱਥੇ ਘੁੰਮ ਰਿਹਾ ਸੀਗਾ, ਤੇ ਮੈਨੇ ਉਸੇ ਟਾਈਮ ਥਾਣੇ ਫੋਨ ਕੀਤਾ। ਇਹ ਭੀਮ ਰਾਓ ਦੋਸ਼ੀ ਆ ਜੀ, ਜਿਹੜਾ ਫਰਾਰ ਆ, ਹਜੇ ਵੀ ਫਰਾਰ ਆ ਜੀ।
ਭੀਮ ਰਾਓ, ਭੀਮ ਰਾਓ ਕੌਣ ਹੈ ਜੀ? ਅੱਛਾ ਜੀ।
ਹਾਂਜੀ, ਮੈਂ ਉਹਦੇ ਬਕਾਇਦਾ ਥਾਣੇ ਦੇ ਵਿੱਚ ਵੀ ਦੱਸਿਆ ਕਿ ਭਾਈ ਭੀਮ ਰਾਓ ਘੁੰਮ ਰਿਹਾ। ਡੀਐਸਪੀ ਮੈਡਮ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਸਿਰਫ ਇੱਕ ਡੀਐਸਪੀ ਮੈਡਮ ਆਏ, ਪਰ ਤਦ ਤੱਕ ਦੋਸ਼ੀ ਆ ਜਿਹੜਾ ਉਹ ਫਰਾਰ ਹੋ ਚੁੱਕਿਆ ਸੀਗਾ। ਮੈਂ ਮੇਰੇ ਨਾਲ ਦੋ ਬੰਦੇ ਹੋਰ ਵੀ ਸੀਗੇ ਜੀ, ਉਹਨਾਂ ਨੇ ਵੀ ਦੇਖਿਆ ਉਹ ਘੁੰਮਦਾ। ਪੁ- ਪੁਲਿਸ ਸਾਨੂੰ ਇਹੀ ਗੱਲ ਕਹਿੰਦੀ ਕਿ ਤੁਸੀਂ ਫੜ ਲੈਂਦੇ, ਵੀ ਜੇ ਅਸੀਂ ਉਹਨਾਂ ਨੂੰ ਫੜ ਲੈਂਦੇ, ਉਹ ਬੰਦਾ ਆਪਦੇ ਸੱਟਾਂ ਮਰਵਾ ਲੈਂਦਾ, ਸਾਡੇ ਤੇ ਪਰਚਾ ਹੋਰ ਹੋ ਜਾਂਦਾ ਜੀ। ਇਹਨਾਂ ਨੂੰ ਜੀ ਪ੍ਰਵਾਸੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਜਿਹੜਾ ਪੰਜਾਬ ਦੇ ਵਿੱਚ ਆਏ ਦਿਨ ਰੋਜ਼ ਇਹੋ ਜਿਹੀਆਂ ਬ- ਘਟਨਾਵਾਂ ਵਾਪਰ ਰਹੀਆਂ ਨੇ, ਸਾਡੀ ਜੀ ਬੇਨਤੀ ਆ, ਇਹਨਾਂ ਦੇ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਰੋਕ ਲੱਗੇ ਜੀ।
ਪ੍ਰਵਾਸੀ ਲੋਕ ਨੇ ਇਹ ਯੂਪੀ ਬਿਹਾਰ ਦੇ ਵਿੱਚ ਵੀ ਪਹਿਲਾਂ ਇਹ ਗੁੰਡਾਗਰਦੀਆਂ ਕਰਦੇ ਸੀਗੇ, ਉੱਥੇ ਬਹੁਤ ਮੁਸ਼ਕਲ ਹੁੰਦਾ ਸੀਗਾ ਰਹਿਣਾ, ਤੇ ਉਹੀ ਗੁੰਡਾਗਰਦੀ ਹੁਣ ਇਹਨਾਂ ਨੇ ਪੰਜਾਬ ਦੇ ਵਿੱਚ ਸ਼ੁਰੂ ਕਰਤੀ। ਆਏ ਦਿਨ ਕਿਤੇ ਨਾ ਕਿਤੇ ਪੰਜਾਬੀ ਬੰਦੇ ਨੂੰ ਟਾਰਗੇਟ ਕਰਦੇ ਨੇ, ਮਾਰ ਦਿੰਦੇ ਨੇ, ਜਾਂ ਫਿਰ ਅੱਧ ਮਰਿਆ ਕਰ ਦਿੰਦੇ ਨੇ ਜੀ, ਜਾਂ ਫਿਰ ਦਸਤਾਰ ਨੂੰ ਹੱਥ ਪਾਉਂਦੇ ਨੇ, ਜਾਂ ਫਿਰ ਸਿੱਖ ਦੀ ਦਾੜ੍ਹੀ ਨੂੰ ਹੱਥ ਪਾਉਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਪ੍ਰਤੀ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਜਿਹੜੀ ਇਹ ਨਿੱਤ ਦੀਆਂ ਘਟਨਾਵਾਂ ਨੇ ਇਹਨਾਂ ਨੂੰ ਰੋਕ ਲੱਗੇ।